ਬੜਾ ਸੌਖਾ ਕੰਮ ਹੈ, ਨਾਮ ਵੀ ਰੱਖਿਆ ਸੌਖੀਆਂ ਰਜਿਸਟਰੀਆਂ, ਨਾ ਦੇਰੀ ਨਾ ਰਿਸ਼ਵਤਖੋਰੀ।
ਉਹ ਬਿਲਕੁਲ ਈਜ਼ੀ ਹੈ, ਬਹੁਤ ਵਾਕਈ ਈਜ਼ੀ ਹੈ। ਉਹ ਉਹ ਸਾਰੀ ਕਾਰਵਾਈ ਕਰਕੇ ਤੁਹਾਨੂੰ ਡਾਕੂਮੈਂਟਸ ਦੇ ਦੇਣੇ ਤੇ ਨਾਲ ਹੀ ਸਟਾਂਪ ਵੀ ਅਵੇਲੇਬਲ ਹੈ, ਕਿਉਂਕਿ ਖੱਜਲ ਖੁਆਰੀ ਨਹੀਂ ਹੋਣੀ ਪੈਂਦੀ ਕਿ ਇੱਥੋਂ ਜਾਓ ਫਿਰ ਉੱਥੇ ਜਾਓ। ਉਹ ਵਾਕਈ ਈਜ਼ੀ ਹੈ।
ਇਹ ਜਿਹੜਾ ਨਵਾਂ ਪ੍ਰੋਸੀਜਰ ਸ਼ੁਰੂ ਹੋਇਆ, ਵਾਕਈ ਇਹ ਇੱਕ ਕਿਸਮ ਦੀ ਰਜਿਸਟਰੀਆਂ ਦੇ ਖੇਤਰ ਵਿੱਚ ਇੱਕ ਤਬਦੀਲੀ ਹੈ ਔਰ ਰੈਵੋਲੂਸ਼ਨ ਹੈਗਾ।
ਇਹ ਬਹੁਤ ਚੰਗਾ ਜੀ, ਇਹ ਠੀਕ ਹੈ ਤਰੀਕਾ, ਹਾਂਜੀ, ਬਹੁਤ ਸੌਖਾ ਜੀ।
ਤਾਂ ਮਤਲਬ ਜੋ ਕਿ ਸਰਕਾਰ ਵੱਲੋਂ ਕਦਮ ਉਠਾਇਆ ਗਿਆ ਹੈ, ਬਹੁਤ ਵਧੀਆ ਲੱਗਿਆ ਸਾਨੂੰ। ਸਾਨੂੰ ਖੱਜਲ ਖੁਆਰੀ ਨਹੀਂ ਹੈਗੀ ਹੈ। ਸਾਡਾ ਜਿਹੜਾ ਸਾਰਾ ਕੰਮ ਹੈ ਇੱਕ ਨੰਬਰ 'ਚ ਹੋ ਗਿਆ ਤੇ ਇੱਕ ਮਿੰਟ 'ਚ ਹੋ ਗਿਆ।
ਕੋਈ ਜ਼ਿਆਦਾ ਟਾਈਮ ਨਹੀਂ ਜੀ ਲੱਗਿਆ, ਨਾ ਫਾਲਤੂ ਝੰਜਟ ਪਿਆ। ਉੱਥੇ ਜਾ ਕੇ ਅਸੀਂ ਰਜਿਸਟਰੀ ਦਰਜ ਕਰਾਈ, ਇੱਥੇ ਆ ਕੇ ਡਾਕੂਮੈਂਟ ਦਿੱਤੇ, ਫੋਟੋ ਹੋਈ, ਬਾਹਰ ਆ ਗਏ।
ਕੋਈ ਰਿਸ਼ਵਤ ਨਹੀਂ, ਜਿੰਨੀ ਫੀਸ ਬਣਦੀ ਹੈ ਉਨੀ ਫੀਸ ਲੱਗੂਗੀ।
ਇੱਕ ਪੰਜ ਸੌ ਰੁਪਏ ਦੇ ਵਿੱਚ ਜੋ ਕੰਮ ਹੋਣਾ ਹੈ, ਉਹ ਪਹਿਲਾਂ ਦਸ ਹਜ਼ਾਰ ਰੁਪਏ ਦੇ ਵਿੱਚ ਵੀ ਨਹੀਂ ਸੀ ਹੋਣਾ।
ਨਹੀਂ, ਕੋਈ ਪੈਸਾ ਨਹੀਂ ਜੀ ਲੱਗਿਆ।
ਤਹਿਸੀਲਾਂ ਦਾ ਭ੍ਰਿਸ਼ਟਾਚਾਰ ਸੀ, ਉਹ ਗੁੰਝਲਦਾਰ ਸੀ ਬਹੁਤ, ਸੋ ਸਾਰੇ ਖਤਮ ਕਰਕੇ ਸਿੱਧਾ ਆਨਲਾਈਨ ਹੋ ਗਿਆ।
ਇਹ ਬਹੁਤ ਵੱਡਾ ਉਪਰਾਲਾ ਹੈ।
ਕਿ ਸੀਐਮ ਸਾਹਿਬ ਵਧੀਆ ਚੱਲ ਰਹੀ ਹੈ ਸਰਕਾਰ, ਆਪਾਂ ਖੁਸ਼ ਹਾਂ। ਇਹੋ ਜਿਹੇ ਕੰਮ ਚੱਲਦੇ ਰਹਿਣ ਅੱਗੇ, ਵਧੀਆ ਵਧੀਆ ਚੀਜ਼ਾਂ ਆਉਣ।
ਦੇਖੋ, ਜੇ ਸੱਚ ਪੁੱਛੋ ਤਾਂ ਡੇ ਵਨ ਤੋਂ ਸਰਕਾਰ ਦੇ ਉਪਰਾਲੇ ਲੋਕ ਪੱਖੀ ਹੀ ਨੇ।